ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ ਛੱਡਿਆ। ਇਹ ਜੀਵ ਨੂੰ ਸਮਝਾਉਣੇ ਦੇ ਵਾਸਤੇ ਏਕਾ ਮਾਈ ਯੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਏ ਦੀਵਾਨ। ਜਿਵ ਭਾਵੈ ਤਿਵੈ ਚਲਾਵੇ, ਜਿਵ ਹੋਵੇ ਫਰਮਾਨ। ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹ ਵਡਾਣ। ਆਦੇਸ਼ ਤਿਸੇ ਆਦੇਸ਼, ਆਦਿ ਅਨੀਲ ਅਨਾਹਦ, ਜੁਗ ਜੁਗ ਏਕੋ ਵੇਦ। ਇਸ ਕਰਕੇ ਇੱਕੋ ਹੀ ਪਰਮਾਤਮਾ ਦਾ ਖੇਡ ਹੈ, ਕੋਈ ਫਰਕ ਨਹੀਂ ਕਿਸੇ ਦੇ ਵਿੱਚ। ਇਹ ਸਾਡੇ ਅੰਦਰ ਜਿਹੜੇ ਭੁਲੇਖੇ ਹੀ ਜਾਤਾਂ ਦੇ, ਵਰਨਾਂ ਦੇ, ਧਰਮਾਂ ਦੇ ਭੁਲੇਖੇ ਪਾਏ, ਜਾਤਾਂ, ਵਰਨ, ਧਰਮ ਸਾਰੇ ਇਨਸਾਨ ਨੇ ਬਣਾਏ ਆ। ਰੱਬ ਨੇ ਕੋਈ ਧਰਮ ਨਹੀਂ ਬਣਾਇਆ, ਰੱਬ ਨੇ ਕੋਈ ਜਾਤ ਨਹੀਂ ਬਣਾਈ, ਰੱਬ ਨੇ ਇਨਸਾਨ ਬਣਾਏ ਹੈ। ਇਨਸਾਨਾਂ ਦੇ ਵਿੱਚ ਕੋਈ ਫਰਕ ਨਹੀਂ, ਖਾਣਾ ਪੀਣਾ ਪਹਿਨਣਾ ਜੋ ਕੁਛ ਵੀ ਇਨਸਾਨ ਇੱਕੋ ਹੀ ਪਾਣੀ ਪੀਂਦੇ, ਇੱਕ ਅੱਗ ਦੀਆਂ ਰੋਟੀਆਂ ਪਕਾ ਖਾਂਦੇ ਹਾਂ, ਇੱਕੋ ਹੀ ਹਵਾ ਦੇ ਆਕਾਸ਼ ਦੇ ਵਿੱਚ ਆਪਾਂ ਧਰਤੀ ਦੀ ਮਾਤਾ ਦੇ ਜੋ ਕੁਛ ਪੈਦਾ ਹੁੰਦਾ ਉਹੀ ਖਾ ਰਹੇ ਹਾਂ, ਕੋਈ ਫਰਕ ਨਹੀਂ ਹੈ। ਇਸ ਕਰਕੇ ਸਾਡੇ ਜਿਹੜੇ ਜੀਵਾਂ ਦੇ ਵਹਿਮ ਸੀ, ਉਹਨਾਂ ਨੂੰ ਕੱਢਣੇ ਵਾਸਤੇ ਮਹਾਂਪੁਰਸ਼ਾਂ ਨੇ ਇਹ ਸਾਨੂੰ ਬਾਣੀ ਦੇ ਵਿੱਚ ਉਪਦੇਸ਼ ਦਿੱਤਾ। ਹਮ ਆਦਮੀ ਹਾਂ ਏਕ ਦਮੀ ਮੋਹਲਤ ਮੋਹਤ ਨਾ ਜਾਣਾ। ਇੱਕਦਮ ਦੇ ਆਦਮੀ ਆ ਆਪਾਂ, ਆਡੇ ਬੜੇ ਬੜੇ ਲੈਂਦੇ ਆ। ਅਤੇ ਇਸ ਕਰਕੇ ਇਹਨੂੰ ਸਮਝੀਏ ਆਪਾਂ, ਸਮਝ ਕਰਕੇ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਈਏ ਤਾਂ ਸਾਡਾ ਜੀਵਨ ਸਫਲਾ ਹੋ ਸਕਦਾ। ਉਹਦਾ ਭਜਨ ਕਰਨਾ, ਉਸਦੀ ਬੰਦਗੀ ਇਬਾਦਤ ਕਰੀਏ, ਹਰ ਇੱਕ ਨੂੰ ਆਪਣਾ ਰੂਪ ਸਮਝ ਕੇ ਪਿਆਰ ਕਰੀਏ, ਸਤਿਕਾਰ ਕਰੀਏ। ਇਸ ਕਰਕੇ ਸਾਨੂੰ ਮਹਾਂਪੁਰਸ਼ਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਉਪਦੇਸ਼ ਦਿੱਤਾ। ਜਦੋਂ ਕਿ ਗੁਰੂ ਮਹਾਰਾਜ ਲਿਖਣ ਲੱਗੇ, ਉਦੋਂ ਪਹਿਲਾਂ ਏਕਾ ਪਾ ਦਿੱਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਸਾਰਿਆਂ ਦਾ ਇੱਕੋ ਮਾਲਕ ਹੈ, ਉਹੀ ਸਾਨੂੰ ਸਾਰਾ ਪਾਲਣਾ ਕਰ ਰਿਹਾ, ਰਿਜ਼ਕ ਦੇ ਰਿਹਾ, ਧਰਤੀ ਦੇ ਉੱਤੇ ਫਿਰਨੇ ਤੁਰਨੇ ਵਾਸਤੇ ਐ ਸਭ ਕੁਝ ਮਹਾਰਾਜ ਨੇ ਟਾਈਮ ਟਾਈਮ ਦੇ ਨਾਲ ਵਰਖਾ ਕਰਦਾ, ਸਾਰੇ ਜੀਵਾਂ ਦੀ ਪਾਲਣਾ ਕਰਦਾ। ਉਹਦੀ ਸ਼ਰਨ ਦੇ ਵਿੱਚ ਆਈਏ, ਸਤਿਗੁਰ ਦੀ ਓਟ ਲੈ ਲਈਏ, ਆਸਰਾ ਲੈ ਲਈਏ ਤਾਂ ਸਾਡਾ ਜੀਵਨ ਸਫਲਾ ਹੋ ਸਕਦਾ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।